ਉੱਥੇ ਤੇ ਫੜ ਲਿਆ ਆਪਾਂ ਚਲੇ।
ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਮਿੱਤਰੋ, ਘਰ ਪਰਿਵਾਰ ਠੀਕ ਹੈ ਜੀ
ਚਾਚੇ ਤੈਂ ਦੱਸਣਾ
ਮੈਂ ਤਾਂ ਦੱਸਣਾ।
ਸਾਰਿਆਂ ਦੇ?
ਨਾ ਮੈਂ ਹੀ ਦੱਸੂਗਾ, ਚੱਲ ਕੋਈ ਨਾ।
ਅੱਜ ਪਹੁੰਚ ਗਏ ਆਪਾਂ ਚਾਚੇ ਕੋਲ।
ਕਰੋ ਜੀ ਸ਼ੌਂਕ ਸਾਡੇ ਬੱਚਿਆਂ
ਮੈਂ ਚਾਚੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ। ਮਿਲੋ ਇੱਧਰ ਚਾਚੇ ਨਾਲ। ਸਤਿ ਸ਼੍ਰੀ ਅਕਾਲ ਚਾਚੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹਦੇ ਵਿੱਚ ਪਾ ਦਈਏ ਜਾਲ ਵਿੱਚ ਹਨਾ।
ਹੋਰ ਠੀਕ ਠਾਕ ਆ?
ਐਨ ਠੀਕ ਆ।
ਹੋਰ ਵਧੀਆ। ਇੱਧਰ ਬਾਈ ਆਇਆ ਵਾ ਨਾਲ। ਮੈਂ ਕਿਹਾ ਚਲੋ ਬਾਈ ਅੱਜ ਚਾਚੇ ਵਾਲੇ ਜਿਹੜੇ ਚਾਚੇ ਦੇ ਅੱਜ ਠੀਕ ਆ ਬਾਈ, ਠੀਕ ਆ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕਬੂਤਰ ਬਾਈ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਜਿਹੜੇ ਅੱਜ ਚਾਚੇ ਨੇ ਸਾਰੇ ਬਚੇ ਕਢਾਏ ਆ ਬਾਈ ਨਵੇਂ।
ਤਾਂ ਤੁਸੀਂ ਵੀ ਸ਼ੌਂਕ ਕਰ ਲਓ।
ਮੈਂ ਕਿਹਾ ਚਲੋ ਆਪਾਂ ਅੱਜ ਵੀਡੀਓ ਬਣਾਉਂਦੇ ਚਾਚੇ ਕੋਲ, ਨਾਲੇ ਸ਼ੌਂਕ ਕਰਾਉਂਦੇ ਆ। ਬਾਈ ਵੀ ਕਹਿੰਦਾ ਰਹਿੰਦਾ ਉੱਧਰ ਦੇ ਬਾਹਰ ਤੇ, ਕਹਿੰਦਾ ਯਾਰ ਬੱਚੇ ਜਿਹੜੇ ਕਢਾਏ ਆ, ਕਹਿੰਦਾ ਤੁਸੀਂ ਮੈਨੂੰ ਦਿਖਾਇਓ, ਕਹਿੰਦਾ ਜ਼ਰੂਰ, ਕਹਿੰਦਾ ਵੀਡੀਓ ਬਣਾ ਕੇ ਪਾਓ ਇੱਕ। ਤਾਂ ਕਰਕੇ ਅੱਜ ਇੱਕ ਚਾਚੇ ਦੇ ਬੱਚਿਆਂ ਦੀ ਜਿਹੜੇ ਨਵੇਂ ਕਢਾਏ ਆ ਸਪੈਸ਼ਲ ਬਾਈ, ਉਹਨਾਂ ਦੀ ਵੀਡੀਓ ਬਣਾਉਣ ਲੱਗੇ ਆ।
ਲੈ ਵੜ ਕਰੋ ਸ਼ੁਰੂਆਤ ਫਿਰ ਬੱਚੇ ਦੀ। ਪਹਿਲਾ ਬੱਚਾ
ਆ ਲਓ ਜੀ ਬਾਈ, ਇਹ ਪੱਠੇ ਹੁਣ ਜਿਹੜੇ ਆਪਾਂ ਬਾਜੀ ਛੱਡਣੇ ਬਾਈ ਸਾਰੇ ਬੱਚੇ ਉਹ ਆ ਇਹ।
ਇਹਦੇ ਨਾਲ ਤਾਂ ਛੱਡ ਲਏ ਪਹਿਲਾਂ, ਰੱਤੀ ਨਾਲ ਜਿਹੜੇ ਖੈਰਾਵਾ ਛੱਡ ਲਿਆ, ਇਹ ਉਹਨਾਂ ਚੋਂ ਹੀ ਆ ਬਲੱਡ ਹੈ।
ਅੱਛਾ, ਲਾਲ ਚੀਨਾ ਹੈ।
ਲੈ ਉਹੀ ਕੁਆਲਿਟੀ, ਉਹੀ ਕੁਆਲਿਟੀ। ਹਾਂ ਹੈ
ਬਿੱਲਿਆਂ ਚੋਂ ਹੈ ਇਹ।
ਹਾਂ, ਆਹ ਦੇਖੋ ਬਾਈ,
ਇਹ ਬਿੱਲਿਆਂ ਚ ਆ।
ਬਿੱਲਿਆ
ਇਹ ਬਿੱਲੇ ਵਾਲਾ ਦਾ ਕਿ ਲਾਲ ਚੀਨਾ?
ਬਿੱਲਿਆਂ ਜਿਹੜਾ ਲਾਲ ਸਿਰਾ ਚ ਉਹਦਾ
ਅੱਛਾ,
ਉਹ ਅੱਛਾ, ਇੰਨਾ ਪਿਆਰਾ ਕੱਢਿਆ, ਲੈ ਕਿੰਨਾ ਸੋਹਣਾ ਕੱਢਿਆ।
ਉਹਨਾਂ ਦਾ ਇਹ ਉਹਦਾ ਬੱਚਾ ਹੈ।
ਇਹ ਹੈਗਾ ਲਾਲ ਸਿਰੇ ਬਿੱਲਿਆਂ ਦਾ ਬਾਈ, ਸੌਰੀ।
ਇਹ ਲਾਲ ਚੀਨਾ।
ਹਾਂ, ਲਾਲ ਸਿਰੇ ਬਿੱਲਿਆਂ ਦਾ ਇਹ।
ਹਾਂ, ਇਹ ਲਾਲ ਚਿੱਟੇ ਅੱਖਾਂ ਦੇ ਕਬੂਤਰ ਦਾ ਇਹ। ਬਹੁਤ ਰੰਗ ਪਿਆਰਾ ਇਹਦਾ ਵੀ, ਲਾਨੀ ਇਹਦੇ ਵੀ ਗੱਲ ਦਾ।
ਇਹ ਬੱਚਾ ਬਾਈ ਦੇਖੋ, ਕਰੋ ਸ਼ੌਂਕ ਇਹਦਾ ਨਾ ਬਾਈ। ਪੱਲੇ ਖੋਲ ਕੇ ਦਿਖਾਈ ਦੋਨੇ। ਆਹ ਦੇਖੋ,
ਪੱਲੇ ਬਹੁਤ ਸ਼ਾਨਦਾਰ ਪਲੈਨ ਪੱਲੇ ਆ, ਨਰਮ।
ਆਹ ਦੇਖੋ। ਚਲੋ ਬਾਕੀ
ਇਹ ਉਹ 5 ਨੰਬਰ 18 ਦਾ ਪੱਠਾ ਉਹ।
ਹਾਂ, ਉਹ 5 ਨੰਬਰ 18 ਦਾ ਬੱਚਾ।
ਹਾਂ,
ਇਹ ਹੁਣ ਦੇ ਪੱਠੇ ਆ ਬਾਈ ਸਾਰੇ ਇਹ।
ਖੂਨ ਇੱਕੇ ਆ ਜਾਣੀ ਸਾਰਾ।
ਇਹ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਜਿਨ੍ਹਾਂ ਦਾ, ਇਹ ਸਾਰੇ ਹੁਣ ਦੇ ਆ ਬਾਈ ਪੱਠੇ।
ਇੱਕੋ ਖੂਨ ਆ। ਲੈ ਦੇ ਤਾਂ ਸੀ ਕੱਦ ਕਾਠ ਕਿੰਨਾ ਘੈਂਟ ਇਹਦਾ।
ਆਹ ਦੇਖੋ, ਇਹ ਬੱਚੇ ਆਪਾਂ ਬਾਈ ਸਾਰੇ ਬਾਜੀ ਛੱਡਣੇ ਆ ਇਹ ਸਾਰੇ।
ਆ ਹੈਗਾ ਰੱਤੀ ਦੇ ਬਲੱਡ ਚੋਂ, ਇਹ ਰੱਤੀ ਦੇ ਬਲੱਡ ਚੋਂ ਸਮਝ ਨੀਲਾ ਨੀਲੇ ਕੱਢਤੀ,
ਹੈ।
ਆਹ ਰੱਤੀ ਦਾ, ਰੱਤੀ ਦੇ ਬੱਚੇ ਦਾ ਬੱਚਾ ਹੈ।
ਜਿਹੜੇ ਨੀਲੇ ਭੂਰੇ, ਨੀਲੇ ਭੂਰੇ ਕੱਢੇ ਜਿਹੜੇ, ਆਹ ਦਵਾਜ ਕੱਢਤਾ ਇਹਦੇ ਕੋਲ।
ਅੱਛਾ,
ਹਾਂ, ਇਹ ਦਵਾਜ
ਰੱਤੀ ਦੇ ਬੱਚੇ ਦਾ ਬੱਚਾ ਹੈ ਇਹ।
ਆਹ ਦੇਖੋ ਬਾਈ ਇਹਦੇ।
ਆ ਇਹ। ਇਹਦੇ ਪੂੰਛ 'ਚ ਵੀ ਚਿੱਟਾ ਖੰਭ ਆ ਇੱਕ ਆਹ।
ਠੀਕ ਆ, ਦਿਖਾਇਓ ਬਾਈ,
ਅੱਖ ਇਹਦੀ ਹੈਗੀ ਆ ਹਰੀਆਂ। ਹਾਂ ਉਹੀ ਆ, ਆਹ ਦੇਖ ਅੱਖਾਂ ਦੇ ਪਤਾ ਲੱਗ ਗਿਆ, ਹਰੀਆਂ ਅੱਖਾਂ ਦੀ।
ਕਰੋ ਬਾਈ ਸ਼ੌਂਕ ਇਹਦਾ।
ਚੱਲ ਕੋਈ ਨੀਲੀ, ਨੀਲੀ ਨਾਲ ਦਾ ਸਮਝ ਲੈ।
ਬਾਈ
ਇਹ ਨੀਲੀ ਉਹ ਆ ਗਈ ਸਮਝ ਲੈ ਤੇਰੇ ਕੋਲ। ਹੁਣ
ਫਾਹਾ ਜਿਹਾ ਨਾ ਵੱਢ, ਚੰਗੀ ਤਰ੍ਹਾਂ ਦਿਖਾਇਆ ਨਾ, ਦੋਹੇ ਪੱਲੇ ਖੋਲ ਕੇ ਦਿਖਾਇਆ ਕਰ।
ਇੰਨੇ ਆ ਜੋ ਦਿਖਾਉਣੇ ਵੀ ਆ, ਜਿੰਨੇ ਰਾਤ ਸਾਰੀ ਰਾਤ ਹੋ ਜਾਣੀ ਆ।
ਕੁਛ ਨਹੀਂ ਹੁੰਦਾ, ਫਿਰ ਕਿਆ ਹੋ ਗਿਆ ਨਾ, ਜਿੰਨੇ ਦੀ ਬਣਾਉਣੀ ਉਨੀ ਤਾਂ ਬਣਾ।
ਇਹ ਕਿਹੜਾ?
ਆਹ ਦੇਖੋ ਬਾਈ,
ਜ਼ੋਰ ਮਾਰਦਾ ਉਹਦਾ ਡਾਂਗੀਆਂ ਵਾਲੀ ਦਾ।
ਹਾਂ, ਇਹ ਡਾਂਗੀ ਵਾਲੇ ਦਾ ਹੈ।
ਠੀਕ ਆ ਜੀ। ਆਹ ਕਰੋ ਬਾਈ ਸ਼ੌਂਕ ਇਹ ਬਿੱਲ।
ਇਹ ਬਿੱਲਿਆਂ ਦਾ ਜੋੜਾ, ਬਿੱਲਿਆਂ ਦਾ ਜੋੜਾ ਜਿਹੜਾ ਡਾਂਗੀ ਵਾਲਾ ਕਹਿੰਦਾ ਹੁੰਦਾ, ਉਹਦਾ ਬੱਚੀ ਆ ਪੱਠਾ।
ਠੀਕ ਆ, ਇਹ ਕਰੋ ਬਾਈ ਪੱਠੇ ਦਾ ਸ਼ੌਂਕ।
ਬਾਈ ਜ਼ੋਰ ਤੁਸੀਂ ਦੇਖ,
ਕਾਲੀ ਨੋਕ,
ਕਾਲੀਆਂ ਅੱਖਾਂ ਦਾ।
ਜ਼ੋਰ ਬਹੁਤ ਮਾਰਦਾ
ਚਿੱਟੀਆਂ ਅੱਖਾਂ। ਤੈਨੂੰ ਕਮਾਈ ਬਣਾ, ਚਿੱਟੀਆਂ ਅੱਖਾਂ ਦਾ ਬਾਈ, ਕਾਲੀ ਨੋਕ।
ਇਹ।
ਇਹ ਬਾਈ ਹੁਣ ਦੇ ਪੱਠੇ ਆ ਸਾਰੇ ਇਹ ਚਾਚੇ ਕੋਲ, ਜਿਹੜੇ ਆਪਾਂ ਡਾਉਣੇ ਆ ਬਾਜੀਆਂ 'ਚ। ਠੀਕ ਆ ਜੀ। ਆਹ ਟੂਸੇ ਕਾਲੇ ਆ ਇਹਦੇ, ਕਾਲੇ ਫੰਗ ਆ ਬਾਈ।
ਦੇਖ ਲੱਗਿਆ ਕਰਦਾ।
ਆਹ ਦੇਖੋ ਯਾਰ,
ਦਿਖਾਵਾਂ ਚੰਗੀ ਤਰ੍ਹਾਂ ਪੰਜੇ ਵੀ ਦਿਖਾਵਾਂ। ਲੈ ਬਾਈ ਆਹ ਪੰਜੇ ਬਾਈ ਇਹਦੀ ਨੋਕ ਵਰਗੀ, ਕਾਲੇ ਆ, ਸੁਰਖ ਪੰਜੇ ਆ, ਠੀਕ ਆ।
ਸਾਰਾ ਦਿਖਾ ਦੇ ਕਰ ਪੂਰਾ ਐਨ।
ਤੇ ਆਹ ਇਹਦੀ ਨੋਕ ਆ ਕਾਲੀ। ਇਹ ਵੀ ਬਾਈ ਉਹ ਨੀਲੀ ਜਿਹੜੀ ਕੱਢੀ ਆ ਪਹਿਲਾਂ ਦਿਖਾਈ ਆ ਨਾ, ਉਹ
ਹਾਂ, ਉਹ ਨੀਲਾ
ਉਹ
ਉਹੀ ਖੂਨ ਉਹੀ ਬਲੱਡ ਚੋਂ ਆ ਇਹ ਕਬੂਤਰ।
ਬੱਚਾ ਜਿਹੜਾ ਬਾਈ, ਇਹ ਉਹੀ ਆ,
ਰੱਤੀ ਦਾ,
ਇਹ ਰੱਤੀ ਹਾਂ ਹਾਂ, ਇਹੋ ਜਿਹੀ ਆ ਜਿਹੜਾ ਉਹਨੇ ਫੋਟੋ ਦਿਖਾਇਆ ਤਾ ਉਧਰ
ਇਹ ਰੱਤੀ ਆ। ਹੈਂ, ਹਾਂ, ਕਬੂਤਰੀ ਰੱਤੀ ਉਹ ਲਾਈ ਵੀ ਤੀ।
ਰੱਤੀ ਦਾ ਭੰਡ ਵਾਲਾ। ਹਾਂ,
ਪੰਡ ਵਾਲੇ ਕਬੂਤਰ।
ਠੀਕ ਆ, ਠੀਕ ਆ, ਠੀਕ ਆ।
ਰੱਤੀ ਦੇ ਭੰਡ ਵਾਲਾ ਕਬੂਤਰ।
ਖੱਟੀਆਂ ਅੱਖਾਂ ਹਨਾ।
ਪੰਡ ਵਾਲੇ ਕਬੂਤਰ ਦਾ ਬੱਚਾ ਇਹ, ਰੱਤੀ ਦੇ ਪੰਡ ਵਾਲਾ ਰੱਤੀ ਆਪਣੀ।
ਨਹੀਂ, ਗੁੜੇ ਪਿੰਡ ਤੋਂ ਮੁੰਡਾ ਹੈ।
ਹਾਂ।
ਗੁੜੇ ਪਿੰਡ ਤੋਂ ਸੋਨੀ ਮੁੰਡਾ ਹੈ। ਤੇ ਬਾਈ ਉਹਦਾ ਜਿਹੜਾ ਬਲੱਡ ਆ ਨਾ, ਉਹ ਬਲੱਡ ਦੇ ਕਬੂਤਰ ਆ ਵੀਰੇ ਸਾਡੇ ਕੋਲ, ਠੀਕ ਆ। ਤੇ ਆਪਾਂ ਵੀਰੇ ਐ ਨਹੀਂ ਹੈਗਾ ਵੀ ਇਉਂ ਕਹਿ ਦੇਣਾ ਝੂਠੇ ਵੀ ਸਾਡਾ ਇਹ ਆ ਉਹ ਆ। ਤੇ ਬੰਦਾ ਬਾਈ ਵਧੀਆ, ਅਸੀਂ ਹੁਣ ਵੀ ਗੱਲ ਕਰਕੇ ਹਟੇ ਆ।
ਪੰਡ ਵਾਲਾ ਕਬੂਤਰ ਆ, ਰੱਤੀ ਕਬੂਤਰੀ ਆ ਜਿਹਦਾ ਬੱਚਾ ਇਹ।
ਅੱਛਾ, ਰੱਤੀ ਕਬੂਤਰੀ ਦੇ ਆ।
ਹਾਂ, ਰੱਤੀ ਭੰਡ ਵਾਲਾ ਕਬੂਤਰ, ਭੰਡ ਵਾਲਾ ਕਬੂਤਰ ਕਹਿੰਦੇ ਉਹਨੂੰ।
ਰੱਤੀ ਦੇ, ਲਾਲ ਰੱਤੀ ਦੇ ਪੰਡ ਵਾਲਾ ਉਹਦਾ ਕਬੂਤਰ ਆ। ਉਹ ਪੰਡ 'ਤੇ ਗਿਰਿਆ ਵਾ ਕਬੂਤਰ ਤੂੜੀ ਦੀ ਪੰਡ ਪਰ ਉੜ ਕੇ, ਜਦ ਐਨ ਹਨੇਰਾ ਹੋ ਗਿਆ ਤਾ
ਪੰਡ
ਨਾਂ ਰੱਖਿਆ ਵਾ।
ਹਨੇਰੇ ਉਹ ਬਾਈ ਉਹ ਕਬੂਤਰ ਦਾ ਜਿਹੜਾ ਰਿਕਾਰਡ ਤਾ ਨਾ, ਪੰਡ 'ਤੇ ਗਿਰ ਗਿਆ ਤਾ।
ਵਾਲਾ ਕਹਿੰਦਾ ਉਹ।
ਉਹ ਟਰਾਲੀ ਜਾਂਦੀ ਤੀ ਤੇ ਉਹ ਟਰਾਲੀ ਦੇ ਵਿੱਚ ਪੰਡ 'ਤੇ ਗਿਰ ਗਿਆ ਤਾ ਉੜਦਾ ਜਾਂਦਾ।
ਠੀਕ, ਚਲੋ
ਉਹ
ਉਹ ਕਬੂਤਰ ਦਾ
ਠੀਕ ਆ।
ਲੈ
ਰਿਕਾਰਡ ਇਦਾਂ। ਬਾਕੀ ਕਹਾਣੀ ਬਾਈ ਉਹਦੀ ਪਤਾ।
ਸੋਹਣੇ ਆ ਬਾਈ ਬੱਚੇ, ਬਹੁਤ ਸੋਹਣੇ ਆ।
ਹਾਂ,
ਪੰਡ ਵਾਲਾ ਕਹਿੰਦੇ ਉਹਨੂੰ।
ਲਓ ਜੀ, ਇਹ ਕਬੂਤਰ ਬਣ ਗਿਆ, ਇਹ ਪੱਠਾ ਇਹ।
ਕਬੂਤਰ ਆ ਕਾਲਾ ਚੀਨਾ, ਉਹਦਾ ਪੱਠਾ ਇਹ। ਕਾਲਾ ਚੀਨੇ ਕਬੂਤਰ ਦਾ ਪੱਠਾ ਇਹ।
ਅੱਛਾ, ਕਾਲੇ ਚੀਨੇ ਕਬੂਤਰ ਦਾ ਪੱਠਾ ਇਹ।
ਖੱਟੀਆਂ ਅੱਖਾਂ ਵਿੱਚ ਹਰੀ
ਇਹ ਬਾਈ ਲਓ ਜੀ, ਆਹ ਦੇਖ ਲਓ।
ਕਬੂਤਰੀ ਜਿਹੜੀ ਹੁਣ ਕੱਢੀ ਤੀ ਉਹਦਾ ਬੱਚਾ ਇਹ।
ਹਰੀ ਝਲਕ ਵੱਜਦੀ ਆ।
ਜਿਹੜੀ ਕਬੂਤਰੀ ਹੁਣ ਕੱਢੀ ਤੀ ਉਹਦਾ ਬੱਚਾ ਇਹ,
ਹੂੰ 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 ਅੱਛਾ, ਉਹਦਾ ਬੱਚਾ
ਇਹ ਸਰੋਂ
ਕਾਲੇ ਚੀਨੇ ਦਾ।
ਹੈ।
ਫੁੱਲੀ ਅੱਖ ਹੋਊਗੀ ਇਹਦੀ, ਅੱਖ
ਹਾਂ, ਲਓ
ਕਾਲੇ ਚੀਨੇ ਦਾ,
ਚਮਕੂਗੀ ਅੱਖ
ਜੀ, ਆਹ ਪੱਲੇ ਆ ਬਾਈ ਇਹਦੇ।
ਕਾਲੀ ਪੂੰਛ ਦਾ।
ਠੀਕ ਆ ਜੀ,
ਕਾਲੀ ਪੂੰਛ, ਦੁੰਮ ਕਾਲੀ ਆ ਇਹਦੀ।
ਕਾਲੀਆਂ ਕਾਂਤਾਂ ਵੀ ਕੱਢਦੇ, ਕਾਲੀ ਪੂੰਛ ਵੀ ਕੱਢਦੇ ਆ ਇਹ।
ਪੂੰਛ ਕਾਲੇ ਫੰਗ। ਹਾਂ, ਹੈਗਾ ਫੰਗ ਕਾਲਾ ਫੌਜ ਫੰਗ ਠੱਲ ਪਾਈ ਵੀ ਹੈ ਨਾ।
ਆਹ ਕਿਆ ਹੋ ਗਿਆ ਇਹਦੇ? ਨਹੀਂ, ਜ਼ਖਮ ਜਿਹਾ ਲੱਗਦਾ ਇਹਦੇ ਕਿ ਮਿੱਠਾ ਹੀ
ਇਹ ਬਾਈ ਦਾ ਰਹਿਣ।
ਬਿੱਠ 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 ਪੈਰ 'ਚ ਉਹ ਹੋਈ ਵੀ ਆ।
ਥੋੜੀ ਅੱਕੜਾ।
ਲਓ ਜੀ, ਬਹੁਤ ਸੋਹਣਾ ਬੱਚਾ ਆ ਵੀ। ਲਓ ਜੀ,
ਕਾਲੀ ਜਿਹੜਾ ਉਹ ਕਬੂਤਰ ਆ, ਕਾਲਾ ਚੀਨਾ ਕਬੂਤਰ ਦਾ, ਕਾਲਾ ਚੀਨਾ ਕਬੂਤਰ ਆ ਤੇ ਜਰਦੀ ਕਬੂਤਰੀ ਦਾ ਪੱਠਾ ਇਹ।
ਅੱਛਾ, ਇਹ ਚਿੱਟੀਆਂ ਅੱਖਾਂ ਦਾ ਕੱਢਿਆ
ਲਓ ਜੀ, ਇਹ ਚਿੱਟੀਆਂ ਅੱਖਾਂ ਦਾ ਇਹ।
ਹਾਂ,
ਹਾਂ,
ਕਾਲਾ ਚੀਨਾ ਕਬੂਤਰ, ਜਰਦੀ ਕਬੂਤਰ ਬਾਈ, ਕਾਲਾ ਚੀਨਾ ਕਬੂਤਰ, ਕਾਲੀ ਪੂੰਛ ਆ।
ਜਰਦੀ। ਹਾਂ ਹਾਂ,
ਜਿਹੜੇ ਡੱਬੇ ਬੱਚੇ ਵੀ ਕੱਢਦਾ ਉਹ, ਤੇ ਆ ਉਹਨੇ ਬੱਗਾ ਵੀ ਕੱਢਿਆ ਤੇ ਉਹਨੇ ਡੱਬੇ ਵੀ ਕੱਢੇ ਆ, ਕਾਲਾ ਡੱਬਾ ਵੀ ਕੱਢਿਆ।
ਕਾਲਾ ਡੱਬਾ ਉੱਧਰ ਆ,
ਹਾਂ, ਉਹ ਉੱਧਰ ਰੱਖਿਆ ਵਾ ਸਾਈਡ ਪਰ।
ਉਹ ਰੱਖ ਲਿਆ ਆਪਾਂ ਨੇ, ਉਡਾਉਣਾ ਨਹੀਂ ਗਾ।
ਹਾਂ ਠੀਕ ਆ, ਉਹ ਰੋਕਣਾ ਉਹ ਬੱਚਾ ਸੀ ਤਾਂ ਕਰਕੇ ਉੱਧਰ ਰੱਖਿਆ ਉਹ।
ਅੱਛਾ, ਜਿਹੜਾ ਉਹ ਡੱਬਾ ਜਿਹਾ ਨਹੀਂ ਉਹ ਕੱਢਿਆ ਤਾਂ ਠੀਕ ਆ, ਠੀਕ ਆ, ਠੀਕ ਆ। ਹੈ ਵੀ ਉਹ ਮੇਰੇ ਖਿਆਲ ਮਾ ਟਾਂਕਾ, ਉਹ ਤੀਰ ਪੈਂਦੀ ਅੱਖ 'ਚ।
ਟਾਂਗਾ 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 ਪੂਰਾ ਟਾਂਗਾ ਹੈ ਨਾ।
ਹਾਂ, ਟਾਂਕਾ ਉਹ ਨਾ ਉਦਣ ਦਿਖਾਇਆ ਤਾਂ ਵੀਡੀਓ 'ਚ ਆਪਾਂ ਨੇ ਉਹ।
ਆ ਲਾਲ ਜਿਹਾ
ਅੱਛਾ, ਉਹ ਰੋਕ ਲੈਣਾ ਆਪਾਂ ਨੇ। ਠੀਕ ਆ,
ਇਹ ਠੱਲ ਚਿੱਟੀ ਪਈ ਆ।
ਇਹ ਬਿੱਲੇ ਕਬੂਤਰ ਦਾ ਬੱਚਾ ਮੇਰੇ ਘਰ ਵਾਲੇ ਦਾ ਤਾਂ।
ਅੱਛਾ
ਠੀਕ ਆ।
ਇਹ ਬੱਠਾ ਕੰਮ ਦਾ ਘਰ ਆ
ਠੀਕ ਆ।
ਕੰਨੀਆਂ 'ਚ
ਬਿੱਲੇ ਕਬੂਤਰ ਦਾ ਵੀ।
ਇਹ ਬਾਈ ਕਰੋ ਸ਼ੌਂਕ ਇਹਦਾ, ਖੱਟੀਆਂ ਅੱਖਾਂ ਦਾ, ਪੂਰੀ
ਉਹ ਹੈ ਇਹਦੇ ਹਨਾ।
ਬਾਪ ਬਿੱਲਾ, ਮਾਂ ਜਰਦੀ ਹੈ ਇਹਦੀ, ਮਾਂ ਪਰ
ਨੋਕ ਆ।
ਠੀਕ ਆ।
ਗਿਆ ਇਹ।
ਭੂਰੀ ਪੰਜੇ ਇਹਦੇ ਨੁੰਦਰਾ ਤੇ ਭੂਰੀ ਉਹ ਨੋਕ ਆ, ਯਾਨੀ ਕਿ ਮੈਚ ਕਰਦਾ ਨੋਕ ਹਰ ਪੰਜੇ।
ਹੂੰ।
ਪਾਣੀ ਨਾ ਕੱਢ ਕਬੂਤਰ
ਪੀਤਾ ਤਾਂ ਹੋਣਾ ਇਹਦਾ। ਇਹ ਆ ਹੈਗਾ ਚਿੱਟੀਆਂ ਅੱਖਾਂ ਦਾ ਕਬੂਤਰ ਆ, ਚਿੱਟੀ ਉਹ ਨੋਕ ਆ ਇਹਦੀ।
ਭਾਈ ਆ ਪੈਰ ਤੇ ਕਿਆ ਹੈ? ਪੈਰ ਮੈਂ ਠੱਲ ਗਿਆ ਇਹ।
ਇਹਦੇ ਪੈਰ 'ਚ ਆਹ ਹੈ ਬਾਈ ਕਾਲੀ।
ਕਾਲੀ ਠੱਲ ਨਹੀਂ ਯਾਰ। 32 ਕਬੂਤਰੀ, 32 ਕਬੂਤਰਾਂ ਚ ਫਸਟ ਆਈ ਵੀ ਉਹਦਾ ਬੱਚਾ ਹੈ।
ਅੱਛਾ ਠੀਕ ਆ, ਠੀਕ ਆ।
ਅੱਛਾ, ਜਿਹੜੀ ਆਪਾਂ ਨੇ ਉੱਥੇ ਛੱਡੀ ਤੀ
ਕਬੂਤਰੀ ਸਾਥੀ ਹੈ, ਕਬੂਤਰ ਲਾਸਤੀ ਹੈ।
ਹਾਂ ਬਾਈ, ਨਸਲ ਤੇ ਠੀਕ ਆ ਬਾਈ,
ਹਾਂ, ਮਨਸੂਏ ਉਹਦਾ ਪੱਠਾ ਹੈ,
ਮਨਸੂਏ।
ਕਿਉਂਕਿ ਇਹਦੇ ਵੀ ਅੱਖ ਦੇ ਵਿੱਚ ਜਿਹੜਾ ਮੈਂ ਚੀਜ਼ ਦੇਖਦਾ ਨਾ, ਹਾਂ, ਤੇ ਇਹਦੇ ਵਿੱਚ ਜਿਹੜੀ ਮੈਂ ਚੀਜ਼
ਇਹ ਬਾਈ ਸਾਡੀ ਚਾਚੇ ਦੀ ਆਪਣੀ ਘਰ ਦੀ ਕਬੂਤਰੀ ਦੀ ਮਨਸੂਏ ਜਿੱਤੀ ਵੀ ਤੀ, ਉਹ ਫਸਟ ਰਹੀ ਤੀ।
ਉਹਦਾ ਬੱਚਾ ਹੈ।
ਦੇਖਦਾ ਉਹ ਹੈਗੀ, ਕਿਉਂਕਿ ਤੁਸੀਂ ਵੀ ਦੇਖ ਸਕਦੇ ਇਹਦੀ ਅੱਖ ਦੇ ਵਿੱਚ ਵੀਰੇ ਕਾਲਾ ਰਿੰਗ ਬਣਦਾ, ਇਹ ਚੀਜ਼ ਦੇਖਦੇ ਆ, ਯਾਨੀ ਕਿ ਕਬੂਤਰ ਵਧੀਆ। ਆ ਲਓ ਜੀ, ਇਹ ਵੀ ਬਾਈ ਉਹਨਾਂ ਚੋਂ ਹੀ ਰੱਤਿਆਂ ਚੋਂ
ਇਹ ਰੱਤੀ ਕਬੂਤਰੀ ਦਾ ਬੱਚਾ ਇਹ ਵੀ ਪੰਡ ਵਾਲਿਆਂ ਚੋਂ
ਅੱਛਾ, ਲਾਲ
ਪੰਡ ਵਾਲੇ ਕਬੂਤਰ, ਜਿਹੜਾ ਤੁਹਾਨੂੰ ਕੱਲ੍ਹ ਦੱਸੀ ਤੀ ਮੈਂ ਗੱਲ।
ਰੱਤੀ ਦਾ ਪੱਠਾ ਹੈ ਇਹ ਵੀ ਰੱਤੀ ਦਾ।
ਚੀਨਾ,
ਇਹਦੇ ਲਾਲ ਚੀਨੇ, ਹਾਂ, ਬਸ ਪਰ ਝਾੜ ਕੇ ਇਹ ਲਾਲ ਚੀਨੇ ਹੋ ਜਾਂਦੇ ਆ।
ਲਾਲ ਚੀਨਾ ਹੈ।
ਪਹਿਲਾਂ ਲਾਲ ਸਿਰੇ ਹੁੰਦੇ ਆ, ਫਿਰ ਜਦ ਇਹ ਪਰ ਝਾੜ ਦਿੰਦੇ ਆ, ਫਿਰ ਇਹਦੇ ਗੁੱਲ,
ਹੂੰ
ਆ ਗਰਦਨ ਪਰ ਵੀ ਝੜ ਜਾਂਦੇ ਸਾਰੇ ਇਹਦੇ, ਇਹ ਗੁੱਲ ਰਹਿਣੇ ਬਸ ਇਕੱਲੇ ਹੀ।
ਹਾਂ, ਗੁੱਲ ਜੇ ਸਾਰੇ ਪਿੰਡੇ ਪਰ ਲਾਲ ਚੀਨੇ ਆ।
ਹੂੰ
ਪੂੰਛਾਂ ਵੀ ਚਿੱਟੇ ਹੋ ਜਾਣਾ ਸਾਰਿਆਂ ਨੇ।
ਇਹ ਅੱਖਾਂ ਚਿੱਟੀਆਂ ਵੀ ਕੱਢਦੇ ਆ ਤੇ ਇਹ ਖੱਟੀਆਂ ਵੀ ਕੱਢਦੇ ਆ, ਕਮੰਡਲੇ ਵੀ ਕੱਢ ਦਿੰਦੇ ਆ ਦੋਨਾਂ ਅੱਖਾਂ ਦੇ ਵਿੱਚ, ਚਿੱਟੀਆਂ 'ਚ ਵੀ ਤੇ ਜ਼ਰਦੀਆਂ 'ਚ ਵੀ।
ਖੱਟੀਆਂ ਅੱਖਾਂ ਦਾ ਹੈ ਨਾ? ਇਹ ਖੱਟੀਆਂ ਦਾ। ਠੀਕ ਠੀਕ ਆ ਬਾਈ, ਠੀਕ ਆ। ਵੀ ਤੁਹਾਨੂੰ ਦਿਖਾ ਦਿਖਾ ਕੇ ਸ਼ੌਂਕ ਕਰਾ ਕੇ ਵਿੱਚ ਰੱਖੀ ਜਾਣੇ ਆਪਾਂ।
ਕਮੰਡਲਾ ਹੈ, ਟੀਰਾ ਕਮੰਡਲਾ ਟੀਰਾ।
ਹਾਂ, ਟੀਰਾ ਇਹ ਬਾਈ, ਇਹ ਬੱਚਾ ਟੀਰਾ ਹੈ।
ਹਾਂ,
ਬਹੁਤ ਸੋਹਣਾ ਬੱਚਾ ਇਹ ਬਾਈ।
ਪਰ ਤਾਂ ਹਲੇ ਝਾੜੇ ਪਿਆ ਪਿਆ ਨਾ,
ਕੋਈ ਨਹੀਂ ਕੋਈ ਨਹੀਂ, ਬਸ ਪਰ ਤਾਂ ਰਹਿਣ ਦੋ, ਝਾੜੇ ਪਿਆ ਵਾ।
ਹਾਲੇ ਤਾਂ ਝਾੜੇ ਪਏ ਪਏ, ਆਪਾਂ ਨੇ ਕਾਹਨੇ ਕਰਿਆ? ਆਪਾਂ ਨੇ ਆਪਣੇ ਬੱਚਿਆਂ ਨੇ ਠੱਲਾ ਪਾਈਆਂ ਵੀ ਯਾਰ, ਕਿਸੇ ਕਿਸੇ ਤੇ ਨਹੀਂ ਪਾਈ ਵੀ ਹੈਗੀ।
ਠੀਕ ਆ ਠੀਕ ਆ। ਅੱਖ ਤੇ ਟਾਂਗਾ ਬਾਈ ਇਹ ਟੀਰਾ।
ਪੰਜੇ ਇਹਨਾਂ ਦੇ ਛੋਟੇ ਛੋਟੇ ਹੁੰਦੇ ਆ, ਪਤਲੇ
ਹੂੰ
ਮਾੜੇ ਮਾੜੇ ਬੰਜੇ ਆਈ
ਪਤਲੇ ਪੰਜੇ ਹੁੰਦੇ ਇਹਨਾਂ ਦੇ।
ਪੱਠੇ ਆ ਨਾ ਹਲੇ ਮਾੜੇ ਮਾੜੇ, ਛੋਟੇ ਆ ਹਲੇ।
ਸੁਰਖੇ ਦਾ ਭਾਈ ਇਹ।
ਇਹਨੂੰ ਅਜੇ ਦਵਾਈ ਦੇਈ।
ਨਾ ਦਵਾਈ ਦਿੱਤੀ ਵੀ ਠੀਕ ਆ, ਹੁਣ ਤਾਂ ਸੁੱਕ ਗਿਆ ਤਾਂ ਪਹਿਲਾਂ ਇਹ, ਹੁਣ ਤਾਂ ਠੀਕ ਆ, ਸੁੱਕ ਗਿਆ ਤਾਂ ਇਹ।
ਹਾਂ, ਹੁਣ ਤਾਂ ਇਹ ਬਾਈ ਜਿਹੜੇ ਮੈਂ ਤੁਹਾਨੂੰ ਦਿਖਾਈ ਪਹਿਲਾਂ, ਇੱਕ ਨੀਲਾ ਬੱਚਾ ਦਿਖਾਇਆ, ਇੱਕ ਸੁਰਖਾ ਦਿਖਾਇਆ ਤੇ
ਹੂੰ ਹੂੰ
ਉਹਦਾ ਭਾਈ ਆ ਸੁਰਖੇ ਦਾ,
ਇੱਕ ਲਾਲ ਚੀਨਾ ਵੀ ਦਿਖਾਇਆ, ਇੱਕ ਸੁਰਖਾ ਹਾਏ ਉਹਨਾਂ ਦਾ
ਹੂੰ
ਉਹਦਾ ਭਾਈ ਆ।
ਹੀ ਆ ਇਹ।
ਠੀਕ ਆ।
ਇਹ ਵੀ ਲਾਲ ਰੱਤੀ ਹੋਏ ਪੰਡ ਵਾਲਾ ਕਬੂਤਰ ਜਿਹੜੇ ਦੀ ਕਹਾਣੀ ਆ, ਇਹ ਵੀ ਉਹਨਾਂ ਚੋਂ ਹੀ ਆ।
ਇਹ ਵੀ ਪੰਡ ਵਾਲਿਆਂ ਦਾ। ਠੱਲ ਪਾਈ ਵੀ ਲਾਲ ਇਹਦੇ ਭਾਈ ਦੇ ਵੀ ਲਾਲੇ ਪਾਈ ਵੀ।
ਹਾਂ, ਇਹ ਲੈ
ਹੂੰ
ਬੱਚੇ ਆ ਤਾਂ ਮੈਂ ਹਲੇ ਹਿਲਾਏ ਵੀ ਨਹੀਂ ਸਲੇ।
ਪੱਠੇ ਆ, ਪੱਠੇ ਸਾਰੇ।
ਮੈਂ ਜਾਲ ਤੇ ਡਾਇਆ ਨਹੀਂ ਕੋਈ ਵੀ ਨਾ ਚੋ।
ਬਾ ਕੋਈ ਨਹੀਂ, ਡਾਲਣੇ ਹੁਣ ਆਪਾਂ ਸਾਰੇ ਡਾਉਣੇ ਹੀ ਆ ਇਹ। ਆ ਛੱਡਤੇ ਬਾਈ ਸਾਰੇ, ਆ ਜਾਲ 'ਚ ਛੱਡਤੇ
ਚਿਤਰਾ ਜਿਹਾ ਕਿਹੜੇ ਦਾ? ਚਿਤਰਾ ਜਿਹਾ ਬੱਚਾ
ਕੱਢ ਲਾ ਜਿਹੜਾ ਕੱਢਣਾ ਬਾਹਰ, ਮੈਂ ਤਾਂ ਆਪੇ ਦੇਖ ਲੈਣਾ।
ਆਪਾਂ ਨੇ ਇਹ।
ਆ, ਚਿਤਰਾ ਜਿਹਾ ਕਿਹੜੇ ਨੇ ਕੱਢਿਆ?
ਦਿਖਾ ਤਾਂ। ਇਹ ਲਾਲ ਸਿਰਿਆਂ ਦਾ।
ਅੱਛਾ, ਜਿਹੜੇ ਥੱਲੇ ਬੱਕਤ ਪੈਰੀ ਜੀ।
ਹਾਂ ਹਾਂ ਹਾਂ, ਉਹਨਾਂ ਦਾ ਹੈ।
ਅੱਛਾ, ਬਹੁਤ ਸੋਹਣਾ ਕੱਢਿਆ ਇਹ ਬਾਈ। ਲਾਲ ਸਿਰੇ ਕਬੂਤਰ ਜੋੜਾ ਸਾਡੇ ਕੋਲ ਬੱਕਤ ਪੈਰੀ ਕਬੂਤਰੀ ਹੈ।
ਚਿੱਟੀਆਂ ਅੱਖਾਂ ਦਾ ਇਹ।
ਹਾਂ, ਤੇ ਪਤਾ ਤਾਂ ਬਾਕੀ ਲੱਗੇ ਜਾਂਦਾ ਜਿਹੜੇ ਕਬੂਤਰਬਾਜ਼ ਹੁੰਦੇ ਉਹਨਾਂ ਤੋਂ ਆਪੇ।
ਹੂੰ
ਇਹਦੇ ਪਰ ਬਾਈ ਇੰਨੇ ਸੌਫਟ ਆ ਨਾ ਕਬੂਤਰ ਬੱਚੇ ਦੇ, ਨਰਮ ਪਏ ਲੈ।
ਪੱਠੇ ਹੀ ਆ ਨਾ ਹਲੇ ਫਿਰ।
ਹਾਂ, ਪੱਠੇ ਆ ਇਹਦੇ, ਛੋਟਾ ਪੱਠਾ ਵਾਲਾ ਬੱਚਾ ਹੀ ਆ।
ਬੱਚੇ ਹੀ ਆ ਹਲੇ ਤਾਂ। ਠੀਕ ਆ।
ਇਹ ਵੀ ਅੱਖ ਵਿੱਚ ਰਿੰਗਾ ਵਾਲਾ।
ਹੂੰ
ਇਹ ਸ਼ਾਖਿਆਂ ਦਾ।
ਕਾਲੀਆਂ ਅੱਖਾਂ ਦਾ ਹੈ, ਸ਼ਾਖ ਆ।
ਹਾਂ, ਇਹਦੀ ਭੈਣ ਹੈਗੀ ਉੱਧਰ ਮੇਰੇ ਕੋਲ ਬਾਈ, ਉਹ ਜਿਹੜੀ ਮੈਂ ਤੁਹਾਨੂੰ
ਹਾਂ ਬਈ, ਇਹ ਬੱਚਾ ਸ਼ਾਖ ਆ।
ਇਹ ਸ਼ਾਖਿਆਂ ਦਾ ਹੈ।
ਵੀਡੀਓ ਮੈਂ ਦੱਸਿਆ ਤਾਂ ਪਹਿਲਾਂ ਵੀ ਕਬੂਤਰੀ ਬੱਚੀ ਉੜ ਗਈ ਦੀ, ਇਹ ਉਹਦੇ ਚੋਂ ਹੀ ਆ। ਬਾਲੇ ਵਧੀਆ ਉੱਡਦੇ ਆ। ਓ ਆਣਾ ਆਣਾ, ਮੈਂ ਕੰਮ ਕਰਦਾ, ਇੱਕ ਮਿੰਟ।
ਕੌਣ ਉਹ ਨਹੀਂ ਮੇਰਾ ਬਿਲਟ ਦਿੰਦਾ ਫਿਰ।
ਬਹੁਤ ਸੋਹਣਾ ਬਾਈ ਬੱਚਾ ਹੈ, ਸ਼ਾਖ ਆ ਇਹ ਬੱਚਾ।
ਆਹ ਕਿਹਦਾ ਉੜਿਆ ਪਿਆ ਚੂਹਾ?
ਇਹ ਵੀ ਬਾਈ ਉਹਨਾਂ ਚੋਂ ਹੀ ਆ।
ਇਹ ਰੱਤਿਆਂ ਚੋਂ ਹੀ ਆ ਇਹ।
ਇਹ ਸਾਲਾ ਬਿੱਲਾ ਹੈ।
ਹਾਂ, ਕਮੰਡਲਾ ਬਿੱਲਾ ਆ। ਆਦੇ ਅੱਖ ਇੱਕ ਮਿੰਟ ਟੀਰ ਪੈ ਜਾਣਾ ਇਹਦੇ ਕਬੂਤਰ ਵਾਂਗੂ।
ਹਾਂ,
ਦਿਖਾਈ ਬਾਈ।
ਇਹ
ਲਾਲੀ ਕਿੰਨੀ ਆ।
ਹਾਂ, ਅੱਖ 'ਚ ਲਾਲ ਦੇਖ, ਲਾਲੀ ਹੈ ਨਾ ਪੂਰੀ ਅੱਖ 'ਚ।
ਬਿੱਲਾ ਕੱਢਿਆ ਆਪਣੇ ਕੋਲ ਹਨਾ।
ਹਾਂ, ਪੂਰਾ ਕਹਿਰ ਹੈ ਨਾ, ਵਧੀਆ ਉਡੂਗਾ ਨਾ ਕਬੂਤਰ ਗਿਆ ਨਾ ਇਹ ਘਰੇ
ਵਧੀਆ ਬੱਚਾ, ਸੋਹਣਾ ਹੈ ਵੀ। ਹੂੰ
ਹਾਂ, ਵਧੀਆ ਕਬੂਤਰ ਭਾਈ ਆਏ ਵੇ ਜ਼ਿਆਦਾ ਜ਼ਿਆਦਾ
ਬਹੁਤ ਉੜਨਾ ਹੈ ਇਹ, ਘਰੇ ਘਰੇ ਪੂਰਾ ਉਡੂਗਾ। ਉਹ ਵੀ ਤਾਂ ਕਬੂਤਰ ਪਏ ਲਾਲ ਚੀਨਾ ਵੀ, ਸਾਰੇ ਆਪਣੇ ਕੋਲ ਜਾਂਦਾ ਕਬੂਤਰ ਹੀ, ਪਤਾ ਰਸਤਾ ਕਿਤੇ ਹੀ ਜਾਂਦਾ ਜਾਂ ਨੀਲੇ ਮਾਰਦਾ ਕਬੂਤਰੀ ਤਾਂ ਨੀਲੇ ਕੱਢਦੀ ਆਪਣੇ ਪਰ ਜਾਂ ਸੁਰਖੇ।
ਹਾਂ, ਸੁਰਖੇ ਕੱਢਦੀ ਹੈ ਜਾਂ ਲਾਲ ਜਿੰਨੇ ਜ਼ਿਆਦਾ ਆਪਣੇ ਕੋਲ ਕੱਢਦਾ ਉਹ।
ਹਾਂ, ਇਹ ਬਾਕੀ ਲਾਲ ਚੀਨੇ ਜਿਹੜੇ ਬੱਗੇ, ਇਹ ਆਪਣੇ ਕੋਲ ਜਾਂਦਾ ਫਿਰ, ਉਹਦੇ ਪਰ ਗਿਆ ਕਬੂਤਰ ਪਰ।
ਸੋਹਣਾ ਬਾਈ।
ਪੱਲੇ ਦਿਖਾ ਦੇ ਨਾ ਬਾ।
ਹਾਂ ਹਾਂ,
ਠੀਕ ਆ, ਪੰਜੇ ਇਹਦੇ ਸੁਰਖੇ ਹੁੰਦੇ ਇਹਨਾਂ ਦੇ ਐਨ ਬੂੜੇ ਪੰਜੇ।
ਹਰੀਆਂ ਅੱਖਾਂ ਦੀ ਸ਼ਾਖੇ ਦੀ ਲੱਗਦੀ ਹੈ।
ਇਹ ਵੀ ਸ਼ਾਖੇ ਦਾ ਹੀ ਹੈ।
ਹਾਂ, ਇਹ ਵੀ ਬਾਈ ਸ਼ਾਖੇ ਤੇ ਹੀ ਆ, ਕਿਉਂਕਿ ਇੱਕ ਜਰਦਾ ਇੱਕ ਸ਼ਾਖਾ ਕੱਢਦਾ ਉਹ। ਤੇ ਆਹ ਕੱਢੇ ਨੋਕ ਕਾਲੀ ਆ ਤੇ ਅੱਖਾਂ ਜਰਦੀਆਂ, ਬਹੁਤ ਸੋਹਣੀ ਕਬੂਤਰੀ ਆ ਇਹ ਵੀ। ਤੂੰ ਬਚੇ ਦੇਖ ਲੈ ਯਾਰ, ਬਚੇ ਤੇ ਗਰਮੀ 'ਚ ਬੂਰਾ ਉੜੀ ਉਹ।
ਇਹ ਆਪਣੀ ਸਾਖੀ ਦਾ ਵੀ, ਇਹ
ਲਓ ਜੀ, ਟੀਰ
ਅੱਛਾ, ਇਹ ਘਰ
ਘਰ ਵਾਲੀ ਸਾਖੀ ਦਾ
ਹੈ
ਵਾਲੀ ਘਰ ਇਹ ਟਾਂਕੇ
ਹੈ,
ਇਹ ਵੀ, ਟਾਂਕਾ ਜਿਹਾ,
ਟਾਂਕਾ ਕੰਡ ਵਾਲਾ ਇਹ।
ਘਰ ਵਾਲੀ ਸਾਖੀ ਦਾ ਹੈ,
ਟੀਰ ਪੈਂਦੀ ਇਹਦੇ ਅੱਖ 'ਚ।
ਇਹ ਬਾਈ ਟੀਰ ਪੈ ਗਿਆ ਅੱਖਾਂ 'ਚ ਇਹਦੇ ਆਦੇ ਉੱਪਰ
ਹੂੰ ਹੂੰ
ਘਰ ਵਾਲੀ ਸਾਖੀ ਦਾ ਹੈ।
ਬਹੁਤ। ਹਾਂ, ਜਾਂ ਤਾਂ ਅੱਖ ਦੀ ਪੂਰੀ ਜਰਦੀ ਸਾਫ਼ ਹੋਊਗੀ, ਸਾਫ਼ ਕਰਦਾ ਹਜੇ ਅੱਖਾਂ।
ਹੂੰ।
ਪਾਣੀ ਪੀਤਾ ਕਰ ਯਾਰ, ਪਾਣੀ ਨਾ ਕੱਢ ਦੇਵੇ, ਮੈਂ ਹੋਰ ਫੜਦਾ ਖੜ ਜਾ।
ਹਾਂ, ਹੁਣ ਕੱਢ ਦੇ, ਛੱਡ ਦੇ ਅੱਗੇ। ਘਰ ਵਾਲੀ ਸਾਖੀ ਦਾ ਹੈ।
ਇਹ ਸਾਰੇ ਬਾਈ ਹੁਣ ਵਾਲੇ ਬੱਚੇ ਆ ਜਿਹੜਾ ਤੁਹਾਨੂੰ ਕਰਾ ਰਹੇ ਸ਼ੌਂਕ ਆਪਾਂ। ਇਹ ਨਵੇਂ ਪੱਠੇ ਆ ਸਾਰੇ।
ਜੋੜ ਪੱਤੀ ਉਹ ਇਹਨਾਂ ਸਾਰੇ ਬੱਚਿਆਂ ਚੋਂ ਇੱਕ ਬੱਚਾ ਉਡਾਇਆ ਵਾ ਬਸ। ਆਹ ਮੈਂ ਆਹ ਉੜਿਆ ਮੇਰੇ ਕੋਲ ਇਕੱਲਾ ਹੀ,
ਹੂੰ। ਅੱਛਾ, ਹਾਲੇ ਬਾਕੀ ਹੋਰ ਕੋਈ ਨਹੀਂ ਡਾਇਆ ਹੈ?
ਹੁਣ ਤੱਕ ਇੱਕੜ ਆਇਆ ਹੈ।
ਕੋਈ ਨਹੀਂ ਉਡਾਇਆ ਵਾ। ਹਲਾਏ ਵਾ ਇੱਕਣੀ ਹਾਲੇ ਪਿੰਜਰੇ 'ਚ ਪਾ ਕੇ, ਜਾਲ 'ਚ ਪਾ ਕੇ ਰੱਖਦਾ ਡਾ, ਕੋਈ ਨਹੀਂ ਕੱਢਿਆ, ਛਤਰੀ ਵੀ ਨਹੀਂ ਕੱਢਿਆ ਹਾਲੇ ਕੋਈ।
ਬਸ ਕੋਈ ਨਹੀਂ, ਹੁਣ ਡਾਣਾ ਹੀ
ਆ ਵੀ ਰੱਤੀ ਦਾ ਬਾਈ ਜੀ।
ਇਹ ਵੀ ਰੱਤੀ ਚੋਂ ਆ,
ਆਪਾਂ ਇਹ।
ਹਾਂ, ਇਹ ਵੀ ਉਹਨਾਂ ਚੋਂ ਹੀ ਆ, ਲੈ ਰੱਤੀ ਦਾ ਚੋਂ।
ਰੱਤੀ ਦੇ ਜ਼ਿਆਦਾ ਆਪਣੇ ਕੋਲ।
ਇਹ ਮਿਕਸ ਹੋ ਗਿਆ ਰੱਤੀ ਦਾ ਕਬੂਤਰ ਗਾ ਪਿਓਰ ਆ ਮਿਕਸ ਹੋਇਆ ਬੱਚਾ।
ਠੀਕ ਆ।
ਇਹਨੂੰ ਫਸਾ ਦੀ ਪਹਿਲੀ ਵਾਰੀ। ਇਹਦੇ ਵਿੱਚ ਕੁਆਲਿਟੀ ਬਹੁਤ ਤਕੜੀ ਹੈ ਜੀ।
ਪੂਰੀ ਪੂੰਛ ਇਹਦੀ, ਪੂਰੀ ਪੂੰਛ, ਪੂਰੀ ਪੂੰਛ ਇਹਦੀ, ਪੂਰੀ ਪੂੰਛ ਆ ਇਹਦੀ।
ਹੈਂ ਹਾਂ, ਆਦੇ ਕਾਲੀ ਨੋਕ, ਚਿੱਟੀਆਂ ਅੱਖਾਂ, ਰਿੰਗ ਪਾ ਮਿਲ ਗਈ ਆਹ ਚੀਜ਼।
ਆ ਕਿਹਦਾ ਉੱਡਦਾ ਯਾਰ ਉੱਪਰ?
ਆਪਣਾ ਇਹ ਨਾ, ਇਹ ਨਹੀਂ, ਇਹ ਹੋਰ ਦਾ ਕਿਸੇ ਦਾ।
ਥੋੜਾ
ਇੱਕ ਬੱਚਾ ਜਿਹਾ ਆਪਣਾ ਵੀ ਉੜਿਆ ਤਾਂ ਉਰੇ।
ਆਪਣੇ ਘਰ ਤੇ ਉਰੇ ਤੇ
ਹਾਂ ਹਾਂ। ਲਓ ਜੀ, ਆ ਵੀ ਕਰੋ ਸ਼ੌਂਕ, ਲਾਲ ਚੀਨਾ, ਲਾਲ ਸਿਰ ਵਾਲਾ।
ਬਲੱਡ ਦਾ ਹੀ ਪਤਾ ਲੱਗ ਗਿਆ ਹੁਣ ਤੁਹਾਨੂੰ ਸਾਰੇ ਤੱਕ ਬਾਈ। ਜਿੱਦਾਂ ਕਿ ਨਾ ਕਹਿੰਦੇ ਵੀ ਆਪਣੇ ਪੁਰਾਣੇ ਕਬੂਤਰ ਰੱਖੇ ਹੁੰਦੇ ਆ ਹਨਾ, ਉਹਨਾਂ ਤੇ ਗਾਹਾਂ ਪਤਾ ਲੱਗ ਜਾਂਦਾ ਬੰਦੇ ਨੂੰ ਹਨਾ ਵੀ ਆ ਕਿੱਦਾਂ ਦੇ ਬੱਚੇ ਕੱਢਦਾ, ਕਿਆ ਹਿਸਾਬ ਕਿਤਾਬ ਆ।
ਪਤਾ ਲੱਗ ਜਾਂਦਾ ਆਪਣੇ ਕਬੂਤਰਾਂ ਦਾ।
ਤੇ ਉੱਦਾਂ ਹੀ ਹੁਣ ਇਹਨਾਂ ਦਾ ਪਤਾ ਲੱਗ ਗਿਆ। ਹੁਣ ਇਹਦੀਆਂ ਮੈਂ ਅੱਖਾਂ ਦੇਖ ਕੇ ਹੀ ਫੜ ਕੇ ਪਤਾ ਕਰ ਲਿਆ ਵੀ ਕਿਹੜੇ ਕਬੂਤਰਾਂ ਚੋਂ ਆ। ਇਹ ਲਾਲ ਸਿਰੇ ਆ ਕਬੂਤਰ, ਉਹਦੇ ਨੋਕ ਹਾਂ ਜਾਂ ਖੱਟੀਆਂ ਅੱਖਾਂ ਦੇ ਤੇ ਹਰੀਆਂ ਅੱਖਾਂ ਹੁੰਦੀਆਂ ਇਹਨਾਂ ਦੀਆਂ।
ਜੋੜਾ ਇਹਦੇ ਵਾਲਾ ਝਿੱਲੀ ਵਾਲਾ ਕਿਆ ਕਹਿੰਦਾ ਹੁੰਦਾ ਉਹ?
ਦਾ ਉਹ 5 ਨੰਬਰ ਠੱਲ ਵਾਲਾ ਕਬੂਤਰ ਆ ਉਹ।
ਹਾਂ, ਚੱਲ ਚੱਲ ਕਿਆ ਝਿੱਲੀ ਬਣੀ ਵੀ ਪੈਰ ਚ ਕਬੂਤਰੀ ਦੇ।
ਬੱਕਤ ਪੈਰੀ, ਬੱਕਤ ਪੈਰੀ ਕੱਢਦੇ।
ਹਾਂ, ਬੱਤਖ ਪੈਰੀ, ਬੱਤਖ ਪੈਰੀਆਂ ਦਾ ਬੱਚਾ ਇਹ।
ਹਾਂ ਹਾਂ,
ਲਓ ਜੀ, ਕਰੋ ਸ਼ੌਂਕ ਬਾਈ। ਲਾਲ ਚੀਨਾ ਇਹ, ਕਾਲੀ ਨੋਕ ਹੈ ਇਹਦੀ।
ਬਾਕੀ ਦਾ ਬਾਈ ਉਡਾ ਕੇ ਪਤਾ ਲੱਗੂ ਹੁਣ,
ਹੂੰ।
ਬਾਕੀ ਦਾ ਉਡਾ ਕੇ ਪਤਾ ਲੱਗਦਾ।
ਬਾਕੀ ਹੁਣ ਆ ਜਿਹੜੇ ਦੋ ਤਿੰਨ ਰਹਿ ਗਏ, ਮੈਂ ਤੁਹਾਨੂੰ ਵਿੱਚੇ ਦਿਖਾ ਦਿੰਦਾ।
ਬਾਕੀ ਵਿੱਚ ਦਿਖਾ ਦੇ।
ਉਡੂਗੇ ਯਾਰ, ਉਡੂਗੇ ਕਾਹਤੇ।
ਆਹ ਦੇਖੋ ਬਾਈ, ਆ ਬੈਠੇ ਆ ਉਹ ਬੱਚੇ ਬੈਠੇ ਆ
ਇਹਦਾ ਜੋੜੇ ਆ ਗਏ ਬੜੇ
ਨਾ
ਵਿੱਚ ਆ।
ਹੈ।
ਪੱਠੇ ਹੀ ਆ ਇਹ ਵੀ, ਤਿੰਨੇ ਪੱਠੇ ਹੀ ਆ।
ਅੱਛਾ, ਪੱਠੇ ਆ, ਠੀਕ ਆ ਠੀਕ ਆ।
ਸਾਰੇ ਪੱਠੇ ਹੀ ਰੱਖੇ ਹੋਏ ਚਾਚੇ ਨੇ, ਅਲੱਗ ਕਰਤੇ ਤੇ ਨਾ ਇਹ।
ਆ ਕਬੂਤਰੀ ਮੈਂ ਕਿਹਾ ਸ਼ਾਖੇ ਦੇ ਮਿਲ ਗਈ ਰੱਤੀ, ਟੋਕਰੀ 'ਚ ਬਹਿੰਦੀ ਆ। ਹੈਂ, ਇਹ ਅਲੱਗ ਕਰਦੇ ਫਿਰ ਇਹਨੂੰ ਇੱਧਰ ਨਾ ਆਂਡੇ ਦੇ ਦਿੰਦੇ।
ਦੋ ਆ ਬੈਠੇ ਬਾਈ ਉੱਪਰ। ਆ ਬੈਠਾ ਚਿੱਟੀਆਂ ਅੱਖਾਂ ਦਾ, ਆ ਸ਼ਾਖਾ ਬੈਠਾ ਬਾਈ,
ਨਾ ਨਾ, ਡਾਏ ਕਿਹੜੇ ਕਬੂਤਰ ਰੱਖਦੇ ਆ, ਖੁਰਾਕ ਵਾਸਤੇ ਰੱਖੇ ਹੋਏ ਚਲੋ, ਉਹਦੇ ਕਰਕੇ ਬਣੇ
ਅੱਛਾ ਅੱਛਾ,
ਇਹ ਬੱਚਾ ਹੈ ਵੀ।
ਉਹ ਜਾਂਦੇ ਨੇ। ਉਹ ਕਿਹਨੇ ਮੈਂ ਕੱਲ ਪਤਾ ਕਬੂਤਰ ਬਿਮਾਰ ਹੋ ਗਿਆ।
ਠੀਕ ਹੈ ਜੀ।
ਹਾਂ।
ਲਓ ਜੀ, ਬਾਕੀ ਬਾਈ ਤੁਹਾਨੂੰ ਹੁਣ ਸਾਰੇ ਉਹਨਾਂ ਦਾ ਸ਼ੌਂਕ ਕਰਾਤਾ ਤੇ ਬਾਅਦ ਤੁਹਾਨੂੰ ਮੈਂ ਇਹਦੇ ਵਿੱਚ ਵੀ ਸ਼ੌਂਕ ਕਰਾ ਦਿੰਦਾ।
ਇਹ ਆਹ ਹਾਂ।
ਆਹ ਦੇਖੋ, ਆਹ ਬੈਠੇ ਸਾਰੇ ਬੱਚੇ ਜਿਹੜੇ ਹੁਣ ਦੇ ਆ ਨਾ ਬਾਈ, ਇਹ ਛੱਡਣੇ ਵਾਲੇ ਆ ਸਾਰੇ ਆਪਣੇ। ਆਹ ਦੇਖੋ, ਠੀਕ ਹੈ ਜੀ। ਇਹ ਸਾਰੇ ਬੱਚੇ ਬਾਈ ਹੁਣ ਦੇ ਛੱਡਣੇ ਵਾਲੇ ਆ ਆਪਣੇ ਇਹ।
ਬਾਕੀ ਵੀਡੀਓ ਵਧੀਆ ਲੱਗਦੀ ਬਾਈ, ਸਪੋਰਟ ਕਰਿਆ ਕਰੋ ਜ਼ਰੂਰ, ਹਨਾ।
ਤਾਂ ਛੱਡ ਦੇ ਵਿੱਚ।
ਸਾਰੇ ਵੀਰ ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਾਈ, ਠੀਕ ਹੈ ਜੀ।
Like, comment, share.
Like, comment, share ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ, ਹਨਾ, ਤਾਂ ਕਿ ਵੀਰ ਤੁਹਾਡੇ ਵਾਸਤੇ ਆਪਾਂ ਵੀਡੀਓ ਬਣਾਉਂਦੇ ਆ, ਸ਼ੌਂਕ ਕਰਾਉਂਦੇ ਤੁਹਾਨੂੰ ਕਬੂਤਰਾਂ ਦਾ। ਵੱਧ ਤੋਂ ਵੱਧ Like, comment, share ਕਰਿਆ ਕਰੋ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਹੁਣ।